Welcome to my channel, Author Iqbal Travel Explorer. Gurdwara Sri Charan Kawal Machhiwara Sahib ਤੋਂ ਛੇਵਾਂ ਵਲੌਗ ਤੁਹਾਡੇ ਸਾਹਮਣੇ। ਚਲੋ ਸ਼ੁਰੂ ਕਰੀਏ। ਸੋ ਨਵਾਂ ਮੋਟਰਸਾਈਕਲ ਲਿਆ ਸੀ ਤੇ ਦਰਸ਼ਨ ਮੇਲੇ ਦੇ ਲਈ ਅਸੀਂ ਗੁਰਦੁਆਰਾ ਸਾਹਿਬ ਮਾਛੀਵਾੜਾ ਸਾਹਿਬ ਪਹੁੰਚੇ ਹਾਂ। ਬਹੁਤ ਹੀ ਖੂਬਸੂਰਤ ਤੇ ਰਮਣੀਕ ਸਥਾਨ ਆ ਇਹ। ਦਰਸ਼ਨੀ ਡਿਉਢੀ ਆ ਗੁਰਦੁਆਰਾ ਸਾਹਿਬ ਦੀ ਤੇ ਇੱਥੋਂ ਅਸੀਂ ਅੰਦਰ ਐਂਟਰ ਕਰਦੇ ਹਾਂ ਤੇ ਬਹੁਤ ਖੂਬਸੂਰਤ ਸਥਾਨ ਆ।
ਸੰਗਤ ਜੀ, ਇਸ ਵੇਲੇ ਅਸੀਂ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ, ਇਹਦੀ ਬਾਬਤ ਜਿਹੜਾ ਆ ਉਹ ਇੱਕ ਰਚਨਾ ਲਿਖੀ ਸੀਗੀ ਕਦੇ।
ਅਸੀਂ ਕਲਗੀਧਰ ਦੇ ਪੁੱਤਰ ਹਾਂ, ਸਾਡੀ ਸਾਹਿਬ ਕੌਰ ਹੈ ਮਾਂ ਵਰਗੀ। ਦੁਨੀਆ ਵਿੱਚ ਕਿਧਰੇ ਲੱਭਣੀ ਨਾ ਸ੍ਰੀ ਅਨੰਦਪੁਰ ਸਾਹਿਬ ਥਾਂ ਵਰਗੀ। ਜਿੱਥੇ ਪਿਆ ਸੀ ਘੇਰਾ ਕਦੇ ਅੰਤਾਂ ਦਾ, ਗੱਲ ਕਰਦਾ ਮੈਂ ਲਸ਼ਕਰ ਚਾੜ੍ਹੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ। ਤੁਸੀਂ ਕਰ ਲੈਂਦੇ ਸਮਝੌਤਾ ਜੇ ਉਦੋਂ ਸਮੇਂ ਦੀਆਂ ਸਰਕਾਰਾਂ ਨਾਲ, ਸਭ ਕੁਝ ਹੀ ਤਾਂ ਬਚ ਜਾਣਾ ਸੀ, ਖੁਸ਼ ਰਹਿਣਾ ਸੀ ਪਰਿਵਾਰਾਂ ਨਾਲ। ਪਰ ਸਾਡੇ ਸਿਰ ਦਸਤਾਰ ਦਿਸੇ, ਸਾਡੇ ਸਿਰ ਦਸਤਾਰ ਦਿਸੇ, ਰਾਹ ਚੁਣ ਲਈ ਤੁਸਾਂ ਉਜਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ। ਇੱਕ ਅੱਧੀ ਰਾਤ ਹਨੇਰੀ ਸੀ, ਇੱਕ ਠਰਿਆ ਮਹੀਨਾ ਪੋਹਾਂ ਦਾ, ਸਰਸਾ ਦੇ ਕੰਢੇ ਕਹਿਰ ਹੋਇਆ, ਜੋੜਾ ਬਣ ਗਿਆ ਦੋਹਾਂ ਦੋਹਾਂ ਦਾ। ਇੱਕ ਮਾਂ ਗੁਜਰੀ ਨਾਲ ਤੋਰ ਦਿੱਤਾ, ਇੱਕ ਜੰਝ ਸ਼ਹਾਦਤ ਲਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ। ਨਿੱਕਿਆਂ ਦਾ ਕੋਈ ਪਤਾ ਨਹੀਂ, ਪਰ ਵੱਡੇ ਜੰਗ ਵੱਲ ਘੱਲ ਛੱਡੇ। ਅੱਖਾਂ ਮੂਹਰੇ ਪਾਉਣ ਸ਼ਹੀਦੀ ਜਦ, ਜੈਕਾਰੇ ਉਸੇ ਹੀ ਪਲ ਛੱਡੇ। ਤਾਂ ਹੀ ਤਾਂ ਗੱਲ ਹੋਵੇ ਅੱਜ ਵੀ, ਗੜੀ ਸਾਹਮਣੇ ਲੱਗੇ ਅਖਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ।
ਜੰਗ ਜਿੱਤਣੀ ਹੈ ਹਰ ਹਾਲਾਂ ਵਿੱਚ, ਪੰਜਾਂ ਦਾ ਹੁਕਮ ਬਜਾ ਚੱਲਿਆ। ਲੱਖਾਂ ਦਾ ਘੇਰਾ ਤੋੜ ਦਿੱਤਾ, ਜਿਹਨੂੰ ਫੜਨਾ ਸੀ ਉਹ ਆ ਚੱਲਿਆ। ਸਦੀਆਂ ਤੱਕ ਕੰਨੀਂ ਗੂੰਜ ਪਊ, ਉਹ ਤਾੜੀ ਨਹੀਂ ਵੱਜੇ ਤਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ। ਕੰਡਿਆਂ ਦੀ ਸੇਜ ਵਿਛਾ ਸੁਣਦੇ, ਨੇੜੇ ਜਿਹੇ ਹੁੰਦੀ ਆਹਟ ਨੂੰ। ਜੰਗਲ ਨੇ ਡਰਾਉਣਾ ਕੀ ਸਾਨੂੰ, ਕੋਈ ਕੀ ਸਮਝੇ ਮੁਸਕਰਾਹਟ ਨੂੰ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹ ਆ ਜੀ ਉਹ ਜੰਡ ਦਾ ਦਰਖਤ ਜਿਹਦੀ ਥੱਲੇ Guru Gobind Singh ji ਕਦੇ ਰਾਤ ਨੂੰ ਆ ਕੇ ਇੱਥੇ ਲੇਟੇ ਸਨ, ਆਰਾਮ ਕੀਤਾ ਸੀ ਅਤੇ ਇੱਥੇ ਹੀ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਸੀ। ਇਤਿਹਾਸਕ ਜੰਡ ਦਾ ਦਰਖਤ। ਅੱਗੇ ਲਿਖਿਆ ਜੀ, ਕੰਡਿਆਂ ਦੀ ਸੇਜ ਵਿਛਾ ਸੁਣਦੇ, ਨੇੜੇ ਜਿਹੇ ਹੁੰਦੀ ਆਹਟ ਨੂੰ। ਜੰਗਲ ਨੇ ਡਰਾਉਣਾ ਕੀ ਸਾਨੂੰ, ਕੋਈ ਕੀ ਸਮਝੇ ਮੁਸਕਰਾਹਟ ਨੂੰ। ਹੁਣ ਕਿੰਨੀ ਕੁ ਨੁਕਸਾਨੀ ਹੋਈ, ਝਾੜਾਂ ਨਾਲ ਚੋਲੇ ਪਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ। ਜੇ ਸੂਬੇ ਮੂਹਰੇ ਝੁਕ ਜਾਂਦੇ, ਬੱਚੇ ਜੇ ਗਲਤੀਆਂ ਮੰਨ ਜਾਂਦੇ, ਕਿਹਨੇ ਪੁੱਛਣਾ ਸੀ ਇਕਬਾਲ ਸਾਨੂੰ, ਕੌਣ ਨਿਰਮਲ ਬਣ ਸਰਹੰਦ ਜਾਂਦੇ। ਅਸੀਂ ਪੈਰਾਂ ਦੇ ਵਿੱਚ ਡਿੱਗਣਾ ਨਹੀਂ, ਸਾਤੋਂ ਆਸ ਨਾ ਰੱਖੀਂ ਹਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ। ਇਹ ਇਤਿਹਾਸਕ ਖੂਹ ਆ ਜਿੱਥੋਂ ਪਾਣੀ ਲੈ ਕੇ ਗੁਰੂ ਸਾਹਿਬ ਨੇ ਕਦੇ ਇਸ਼ਨਾਨ ਕੀਤਾ ਸੀ। ਨਾਲ ਆਏ ਸਿੰਘ ਉਹ ਇੱਥੇ ਆ ਕੇ ਰਲੇ ਸੀ, ਉਹਨਾਂ ਨੇ ਵੀ ਇਸੇ ਖੂਹ ਦੇ ਵਿੱਚੋਂ ਇਸ਼ਨਾਨ ਕੀਤਾ ਸੀ, ਜਲ ਛਕਿਆ ਸੀ। ਅਤੇ ਇਸ ਵੇਲੇ ਜਿਹੜਾ ਇਹ ਖੂਹ ਚਾਰੇ ਪਾਸੇ ਤੋਂ ਢਕਿਆ ਹੋਇਆ।
ਤੇ ਇਤਿਹਾਸਕ ਖੂਹ ਆ, ਇਸ ਕਰਕੇ ਇਹਨੂੰ ਸੰਭਾਲਿਆ ਗਿਆ ਆ। ਅੱਜ ਵੀ ਉਸੇ ਤਰ੍ਹਾਂ ਹੀ ਮੌਜੂਦ ਆ। ਪਦਵੀ ਹੈ ਮਹਾਨ ਕਲਗੀਆਂ ਵਾਲੇ ਦੀ, ਵੱਖਰੀ ਹੈ ਪਹਿਚਾਣ ਕਲਗੀਆਂ ਵਾਲੇ ਦੀ, ਵੱਖਰੀ ਹੈ ਪਹਿਚਾਣ ਕਲਗੀਆਂ ਵਾਲੇ ਦੀ। ਬਹੁਤ ਹੀ ਖੂਬਸੂਰਤ ਸਥਾਨ ਆ ਇਹ Gurudwara Sri Charan Kawal Sahib ਮਾਛੀਵਾੜਾ।
ਜੀ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ ਤੋਂ ਇਹ ਉਹ ਸਥਾਨ ਹੈ ਜਿੱਥੇ Guru Gobind Singh ji ਚਮਕੌਰ ਸਾਹਿਬ ਤੋਂ ਬਾਅਦ ਇੱਥੇ ਆ ਕੇ ਰੁਕੇ ਸੀਗੇ। ਜੰਡ ਦੇ ਥੱਲੇ ਇੱਥੇ ਦਰਖਤਾਂ ਦੇ ਵਿੱਚ, ਜੰਗਲ ਦੇ ਵਿੱਚ ਰਾਤ ਗੁਜ਼ਾਰੀ ਸੀ ਤੇ ਉਹ ਰਾਤ ਜਿਹੜੀ ਆ ਉਹ ਸਿੱਖ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਨਾਲ ਜਿਹੜੀ ਆ ਉਹ ਲਿਖੀ ਗਈ ਆ। ਤੇ ਅੱਜ ਵੀ ਜਦੋਂ ਮੋਟੀਵੇਸ਼ਨਲ ਅਸੀਂ ਕੋਈ ਗੱਲ ਕਰਦੇ ਹਾਂ, ਅਗਾਂਹ ਵਧਣ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਇਹ ਜਿਹੜੀ ਰਾਤ ਆ ਉਹ ਕਦੇ ਵੀ ਭੁੱਲਣੀ ਨਹੀਂ ਚਾਹੀਦੀ। ਬੜੀ ਭਾਵਨਾ ਜਿਹੜੀ ਸੀ ਉਹ ਗੁਰੂ ਸਾਹਿਬ ਦੀ ਇੱਥੇ ਦੇਖਣ ਨੂੰ ਮਿਲਦੀ ਆ। ਬੜਾ ਸਟਰੋਂਗ ਜਿਹੜਾ ਉਹ ਮਾਈਂਡ ਇੱਥੇ ਦੇਖਣ ਨੂੰ ਮਿਲਦਾ ਆ। ਉਸ ਰਾਤ ਦੀ ਜਿਹੜੀ ਚਿਹਰੇ ਤੇ ਮੁਸਕਰਾਹਟ ਆ ਜਿਹੜੀ ਉਹ ਸਾਨੂੰ ਸਾਰੀ ਜ਼ਿੰਦਗੀ ਮੋਟੀਵੇਟ ਕਰਦੀ ਰਹਿੰਦੀ ਆ। ਸੋ ਇਹ ਸੀ ਜੀ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ, ਮਾਛੀਵਾੜਾ ਸਾਹਿਬ ਦੇ ਜੰਗਲ ਬੀਆਬਾਨ, ਜਿੱਥੇ ਗੁਰੂ ਸਾਹਿਬ ਨੇ ਰਾਤ ਗੁਜ਼ਾਰੀ ਸੀ ਚਮਕੌਰ ਸਾਹਿਬ ਤੋਂ ਆ ਕੇ। ਬਹੁਤ ਖੂਬਸੂਰਤ ਦਰਸ਼ਨ ਮੇਲੇ, ਬਹੁਤ ਰਮਣੀਕ ਸਥਾਨ ਆ ਇਹ ਸ਼ਹਿਰ ਤੋਂ ਬਾਹਰ।
ਸੋ ਇੱਥੇ ਅੱਜ ਦੇ ਬਲੌਗ ਦੀ ਸਮਾਪਤੀ। ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਅਗਲੇ।